ਮਨੋਂ ਮਰੇ ਹੋਏ ਜ਼ਮੀਰ ਨੂੰ ਜਗਾਉਣ ਦੇ ਲਈ ਗੁਰੂ ਸਾਹਿਬ ਨੇ ਜਿੱਥੇ ਸਾਨੂੰ ਹੋਰ ਕੁਝ ਦਿੱਤਾ, ਉੱਥੇ ਇੱਕ ਸ਼ਕਤੀ ਦਿੱਤੀ, ਨਾਲ ਹਥਿਆਰ ਦਿੱਤਾ। ਪੰਜ ਕਕਾਰਾਂ ਦੇ ਵਿੱਚ ਇੱਕ ਹਥਿਆਰ ਇਸ ਕਰਕੇ ਆ ਕਿ ਹਥਿਆਰ ਜੋ ਤੁਹਾਡੇ ਕੋਲ ਹੋਊਗਾ, ਤੁਹਾਡਾ ਮਨੋਬਲ ਮਜ਼ਬੂਤ ਹੋਏਗਾ। ਇਸੇ ਕਰਕੇ ਇਹ ਕਹਿੰਦੇ ਹੁੰਦੇ ਆ, ਚਿੜੀਓਂ ਸੇ ਮੈਂ ਬਾਜ ਤੁੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਭੁਲੇਖਾ ਦਿੱਲੀ ਦੇ ਤਾਜਦਾਰਾਂ ਨੂੰ ਪੈ ਗਿਆ ਕਿ ਸ਼ਾਇਦ ਅਸੀਂ ਸਾਡੀ ਟਟੀਰੀ ਨੇ ਜਿਹੜਾ ਇਹ ਦੇਸ਼ ਥੰਮਿਆ ਵਿਆ, ਪਰ ਇਹ ਜਿਹੜਾ ਹੋਲਾ ਵਾ, ਇਹ ਹੋਲਾ ਉਸ ਰੰਗ ਦਾ ਪ੍ਰਤੀਕ ਆ ਜਿਸ ਰੰਗ ਨੇ ਇਸ ਹਿੰਦੁਸਤਾਨ ਨੂੰ ਗੁਲਾਮੀ ਦੀ ਜੰਜੀਰ ਨੂੰ ਤੋੜ ਕੇ ਆਜ਼ਾਦੀ ਦਵਾਈ ਹੈ ਤੇ ਅੱਜ ਤੱਕ ਆਜ਼ਾਦ ਆ।
Waheguru ji ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ। ਖਾਲਸਾ ਪੰਥ ਦਾ ਨਿਵੇਕਲਾ ਤਿਉਹਾਰ Hola Mohalla ਖਾਲਸਾਈ ਜਨਮ ਭੂਮੀ ਸ਼੍ਰੀ ANANDPURSAHIB ਵਿਖੇ ਪੂਰੀ ਸ਼ਾਨੋ ਸ਼ੌਕਤ ਤੇ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ SGPC ਦੇ ਸਾਬਕਾ ਜਨਰਲ ਸਕੱਤਰ, ਅੰਤਰਿਮ ਕਮੇਟੀ ਦੇ ਮੈਂਬਰ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਗਰੇਵਾਲ ਜੀ ਮੌਜੂਦ ਨੇ। ਆਓ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਬਾਬਾ ਜੀ, ਜਿਸ ਤਰ੍ਹਾਂ ਦੇ ਪ੍ਰਬੰਧ ਹੋਲੇ ਮਹੱਲੇ ਨੂੰ ਲੈ ਕੇ ਕੀਤੇ ਗਏ ਨੇ, ਇਸ ਬਾਰੇ ਜਾਣਕਾਰੀ ਦਿਓ।
ਦੇਖੋ, ਪ੍ਰਬੰਧ ਤਾਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਹੁੰਦੇ ਆ, ਪ੍ਰਬੰਧ ਤਾਂ ਹੋਰ ਵੀ ਦੇਸ਼ ਦੇ ਅੰਦਰ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ, ਲੱਖਾਂ ਲੋਕ ਉੱਥੇ ਆਉਂਦੇ ਆ। ANANDPURSAHIB ਦੀ ਧਰਤੀ ਤੇ Hola Mohalla ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸੰਦੇਸ਼ ਦਿੰਦਾ। ਜਿਹੜੀ ਇੱਕ ਵੱਖਰੀ ਕੌਮ, ਅੱਡਰੀ ਕੌਮ ਸਾਜੀ, ਇਹਦੀ ਅੱਡਰੀ ਹਸਤੀ ਆ, ਇਹ ਇਹਦੀ ਇੱਕ ਵੱਖਰੀ ਵਿਲੱਖਣਤਾ ਵਾ। ਦੁਨੀਆ ਦੇ ਅੰਦਰ ਇੱਕੋ ਇੱਕ ਐਸੀ ਕੌਮ ਹੈ ਜਿਹੜੀ ਕੌਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਖਾਲਸਾ ਜਿਹੜਾ ਵਾ ਉਹ ਇਸ ਦੁਨੀਆ ਦੇ ਉੱਤੇ ਗੁਰੂ ਸਾਹਿਬ ਵੱਲੋਂ ਦਿੱਤਾ ਇੱਕ ਐਸਾ ਵਰਦਾਨ ਹੈ ਜਿਹਨੂੰ ਕਿ ਮਾਨਵਤਾ ਨੂੰ ਮੰਨਣ ਵਾਲੇ ਕੁੱਲ ਦੁਨੀਆ ਦੇ ਲੋਕ ਜਿਹੜੇ ਆ, ਸਮਾਂ ਬਣਦਾ ਜਾ ਰਿਹਾ, ਉਹ ਇਸ ਦੀ ਜਦੋਂ ਸਿਧਾਂਤ ਨੂੰ ਸਮਝਦੇ ਆ, ਇਸ ਦੇ ਮਕਸਦ ਨੂੰ, ਇਹਦੇ ਅਸਲੀਅਤ ਨੂੰ ਸਮਝਦੇ ਆ ਤੇ ਫਿਰ ਉਹ ਸਿਰ ਝੁਕਾਉਂਦੇ ਆ। ਅੱਜ ਦੇਖੋ ਕਿ ਬਾਹਰਲੀ ਦੁਨੀਆ ਦੇ ਅੰਦਰ ਕਿੱਡਾ ਵੱਡਾ ਉਹ ਪ੍ਰੋਗਰਾਮ ਚੱਲ ਰਿਹਾ। ਜਿੱਥੇ ਗੁਰੂ ਘਰ ਦੇ ਪ੍ਰੋਗਰਾਮ ਹੁੰਦੇ ਆ, ਉਹਨਾਂ 'ਚ ਪ੍ਰਬੰਧ ਤਾਂ ਗੁਰੂ ਆਪ ਵਸ ਕੇ ਕਰਦਾ। ਠੀਕ ਆ, ਸਾਡਾ ਪ੍ਰਸ਼ਾਸਨ ਵੀ ਕਰਦਾ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਵੀ ਕਰਦਾ, ਪਰ ਤੁਸੀਂ ਦੇਖੋ ਕਿ ਜਿੰਨੀ ਵੱਡੀ ਪੱਧਰ ਤੇ ਸੰਗਤ ਇੱਥੇ ਆਉਂਦੀ ਆ, ਓਨੀ ਵੱਡੀ ਪੱਧਰ ਤੇ ਸੰਗਤ ਲੰਗਰ ਲਾਉਂਦੀ ਆ ਇੱਥੇ। ਇਹ ਆਪ ਇਹ ਇਹ ਕੁਝ ਗੱਲਾਂ ਐਸੀਆਂ ਹੁੰਦੀਆਂ ਜਿਹੜੀਆਂ ਜਿਹਦੇ ਵਿੱਚ ਗੁਰੂ ਵਸ ਕੇ ਕਰਦਾ। ਉਹ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਧਰਤੀ ਤੇ ਜਿੱਥੇ ਖਾਲਸੇ ਦੀ ਸਾਜਨਾ ਹੋਈ ਆ, ਇਹ ਧਰਤੀ ਆਪਣੇ ਆਪ ਦੇ ਇੱਕ ਵੱਡਾ ਸੰਦੇਸ਼ ਦਿੰਦੀ ਆ। ਭਾਵੇਂ ਕਿ ਜਿਹੜੀ ਜਿਹੜੀ ਕੋਈ ਸਿੱਖ ਦੀ ਜਿਹੜੀ ਇੱਕ ਤਲਵਾਰ ਔਰੰਗਜ਼ੇਬ ਦੀ ਵੀ ਆ, ਜਿਹੜੀ ਤਲਵਾਰ ਜਨੇਊ ਕਹਿੰਦੀ ਮੈਂ ਲਾਹੁਣਾ, ਤੇ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਿੱਖ ਦੇ ਹੱਥ ਫੜਾਈ ਤਲਵਾਰ ਆ, ਉਹ ਕਹਿੰਦੇ ਵੀ ਅਸੀਂ ਕਿਸੇ ਨਾਲ ਜਬਰੀ ਜਿਹੜਾ ਜਨੇਊ ਨਹੀਂ ਲਹਿਣ ਦੇਣਾ।
ਇਹ ਇਹ ਇੱਕ ਇਸ ਧਰਤੀ ਦਾ ਇੱਕ ਜਿਹੜਾ ਦੁਨੀਆ ਨੂੰ ਦਿੱਤੀ ਦੇਣ ਹੈ। ਉੱਥੇ ਜਦੋਂ ਹੋਲਾ ਮਹੱਲਾ ਮਨਾਉਣ ਆਉਂਦਾ ਕੋਈ ਵੀ, ਤਾਂ ਉਹ ਇੱਥੋਂ ਦੇ ਇਸ ਗੁਰੂ ਦੇ ਦਿੱਤੇ ਸਿਧਾਂਤ ਨੂੰ ਜਿਹੜਾ ਕਿ ਸਮਝਦਾ। ਇੱਥੇ ਗੁਰੂ ਸਾਹਿਬ ਨੇ ਚੱਕ ਨਾਨਕੀ ਨਾਮ ਸੀ ਇਹਦਾ, ਇਹਨੂੰ ANANDPURSAHIB ਦਾ ਨਾਮ ਬਖਸ਼ਿਆ। ਪੰਜ ਇੱਥੇ ਕਿਲ੍ਹੇ ਬਣਾਏ। ਇੱਥੇ ਹੋਲਗੜ੍ਹ ਕਿਲ੍ਹਾ ਜਿਹੜਾ ਹੋਲੇ ਮਹੱਲੇ ਦੇ ਨਾਮ ਨਾਲ ਸੰਬੰਧਿਤ ਹੈ। ਸੋ ਇਸ ਇਹ ਸਾਰੀਆਂ ਗੱਲਾਂ ਇਤਿਹਾਸ ਦਾ ਇੱਕ ਮਕਸਦ ਹੈ। ਸੋ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਇੱਕ ਜੰਗਜੂ ਬਿਰਤੀ ਬਖਸ਼ੀ। ਕਹਿੰਦੇ ਇੱਥੇ ਸੱਤ ਸੌ ਘੋੜਸਵਾਰ ਲੈ ਕੇ ਤੈਮੂਰ ਲੰਗ ਜਿਹੜਾ ਉਹ ਹਿੰਦੁਸਤਾਨ ਨੂੰ ਲੁੱਟ ਕੇ ਲੈ ਜਾਂਦਾ ਸੀ। ਜਦੋਂ ਅਬਦਾਲੀ ਆਉਂਦਾ ਸੀ, ਕਿੰਨੇ ਹਮਲੇ ਕੀਤੇ ਆ, ਹਰ ਸਾਲ ਆ ਜਾਂਦੇ ਸੀ, ਇੱਥੋਂ ਦੀਆਂ ਔਰਤਾਂ, ਇੱਥੋਂ ਦਾ ਮਾਲ ਸਵਾਬ ਸਾਰਾ ਉਹ ਲੈ ਜਾਂਦੇ ਸੀ। ਉਹ ਕਾਰਨ ਕੀ ਸੀ ਲੈ ਜਾਂਦੇ ਸੀ? ਕਿ ਇੱਥੋਂ ਦੇ ਲੋਕਾਂ ਦੇ ਜਿਹੜਾ ਸਾਡਾ ਵਰਨ ਵੰਡ ਸੀ, ਉਹਨਾਂ ਨੇ ਸਾਡੇ ਲੋਕਾਂ ਦੇ ਅੰਦਰ ਜਿਹੜੀ ਜੰਗਜੂ ਬਿਰਤੀ ਸੀ ਉਹ ਖਤਮ ਕਰਤੀ ਸੀ। ਗੁਰੂ ਸਾਹਿਬ ਨੇ ਇਹ ਕਿਹਾ ਨਾ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਇੱਥੋਂ ਦੇ ਬਾਰਾਂ ਬਾਈ ਧਾ ਜਿਹੜੇ ਰਾਜੇ ਸੀ, ਉਹਨਾਂ ਦੀ ਲੜਾਈ ਕੀ ਸੀ? ਉਹ ਕਹਿੰਦੇ ਤੁਸੀਂ ਰਣਜੀਤ ਨਗਾਰਾ ਵਜਾਉਂਦੇ ਹੋ, ਇਹਨਾਂ ਲੋਕਾਂ ਨੂੰ ਤੁਸੀਂ ਅੰਮ੍ਰਿਤ ਛਕਾਉਂਦੇ ਹੋ, ਇਹਨਾਂ ਲੋਕਾਂ ਨੂੰ ਤੁਸੀਂ ਨਾਲ ਬਿਠਾਉਂਦੇ ਹੋ, ਇੱਕੋ ਖੰਡਾ ਬਾਟਾ ਵਾ, ਇਹਨਾਂ ਨੂੰ ਤੁਸੀਂ ਹਥਿਆਰ ਦਿੰਦੇ ਹੋ, ਇਹ ਨਾ ਕਰੋ, ਅਸੀਂ ਤੁਹਾਡੇ ਨਾਲ ਹਾਂ। ਤੁਸੀਂ ਦੇਖੋ ਕਿ ਸਾਡੇ ਲਈ ਆਮ ਨੌਜਵਾਨ ਨੂੰ ਲੱਗਦਾ ਕਿ ਇਹ ਇੱਥੇ ਸ਼ਾਇਦ ਮੁਗਲ ਜਿਹੜਾ ਵਾ ਉਹ ਗੁਰੂ ਸਾਹਿਬ ਤੇ ਹਮਲਾ ਹੋਇਆ, ਇੱਥੇ ਤਾਂ ਹਿੰਦੂ ਰਾਜੇ ਸੀਗੇ, ਹਿੰਦੂ ਰਾਜੇ ਵੀ ਉਹਨਾਂ ਦੇ ਨਾਲ ਸ਼ਾਮਲ ਸੀ। ਸੋ ਇਹ ਇੱਕ ਸੋਚਣ ਵਾਲੀ ਗੱਲ ਆ ਕਿ ਜਦੋਂ ਕਸ਼ਮੀਰ ਤੋਂ ਪੰਡਤ ਆਏ ਚੱਲ ਕੇ, ਤਾਂ ਇੱਥੇ ਹਿੰਦੂ ਰਾਜਿਆਂ ਦਾ ਰਾਜ ਸਥਾਪਿਤ ਸੀ, ਪਰ ਉਹਨਾਂ ਕੋਲ ਨਹੀਂ ਗਏ ਉਹ, ਉਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕੋਲੇ ਆਏ, ਇਸੇ ਧਰਤੀ ਤੇ ਆਏ। ਸੋ ਇਹ ਧਰਤੀ ਬਹੁਤ ਬੜਾ ਸੰਦੇਸ਼ ਦਿੰਦੀ ਆ। ਇਹ ਮੇਲਾ ਨਹੀਂ ਹੈਗਾ, ਇਹ ਤਾਂ ਗੁਰੂ ਦੀ ਦਿੱਤੀ ਬਖਸ਼ਿਸ਼ ਹੈ ਜਿਹੜੀ ਇਸ ਦੁਨੀਆ ਨੂੰ, ਖਾਲਸੇ ਦੀ ਸਾਜਨਾ ਦਾ ਜਿਹੜਾ ਜਿਵੇਂ ਕਹਿੰਦੇ ਨਾ ਵੀ ਇਹ ਸਥਾਨ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਦਿੰਦਾ। ਪ੍ਰੋਗਰਾਮ ਬਹੁਤ ਹੁੰਦੇ ਨੇ, ਸਰਕਾਰਾਂ ਵੀ ਇਹਨੂੰ ਪ੍ਰਬੰਧ ਕਰਦੀਆਂ ਨੇ, ਹੋਰ ਵੀ ਕਰਦੀਆਂ, ਠੀਕ ਆ, ਸਾਰਿਆਂ ਦਾ ਫਰਜ਼ ਬਣਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੰਘ ਸਾਹਿਬ ਦੇ ਹੁਕਮ ਆਉਂਦੇ ਆ ਕਿ ਇਹਦੇ ਵਿੱਚ ਕਿਵੇਂ ਜਾਬਤੇ 'ਚ ਰਹਿਣਾ, ਕਿੰਨੀ ਵੱਡੀ ਪੱਧਰ ਤੇ ਸੰਗਤ ਆਉਂਦੀ ਆ, ਉਹਨਾਂ ਸਾਰਿਆਂ ਦੇ ਲੰਗਰ ਲਵਾਉਣ ਲਈ ਥਾਂ ਦੇਣੇ, ਸਪੋਰਟ ਕਰਨਾ ਬਹੁਤ ਵੱਡਾ ਕਾਰਜ ਆ, ਪਰ ਇਹ ਕਰਦਾ ਗੁਰੂ ਆਪ ਹੈ। ਤੁਸੀਂ ਇਹ ਇਸ ਕਰਕੇ ਅੱਜ ਦੇ ਇਸ ਹੋਲੇ ਮਹੱਲੇ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿੱਥੇ ਸਮੁੱਚੀ ਮਾਨਵਤਾ ਨੂੰ ਵਧਾਈ ਦਿੰਦੇ ਹਾਂ, ਉੱਥੇ ਗੁਰੂ ਸਾਹਿਬ ਦੇ ਵੱਲੋਂ ਜਿਹੜੀ ਦਾਤ ਬਖਸ਼ੀ ਆ ਸਾਨੂੰ, ਖਾਲਸੇ ਦੀ ਸਾਜਨਾ ਹੋਈ ਆ, ਉਸ ਧਰਤੀ ਤੇ ਨਤਮਸਤਕ ਕਰਨ ਲਈ ਲੱਖਾਂ ਦੇ ਹਿਸਾਬ ਨਾਲ ਜਿਵੇਂ ਸੰਗਤਾਂ ਆ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਇੱਕ ਅਲੌਕਿਕ ਨਜ਼ਾਰਾ ਹੈ।
ਬਾਬਾ ਜੀ, ਜਿਵੇਂ ਕਹਿੰਦੇ ਨੇ ਕਿ ਔਰਨ ਕੀ ਹੋਲੀ ਮਮ ਹੋਲਾ, ਹੋਲੇ ਮਹੱਲੇ ਦਾ ਆਗਾਜ਼ ਜਦੋਂ ਸਤਾਰਾਂ ਸੌ ਈਸਵੀ ਦੇ ਵਿੱਚ ਹੋਇਆ, ਉਸ ਦੇ ਬਾਰੇ ਚ ਜੇਕਰ ਸੰਖੇਪ ਚ ਦਰਸ਼ਕਾਂ ਨੂੰ ਦੱਸੋ।
ਸੰਖੇਪ ਦਾ ਇਹ ਆ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਸਾਡੇ ਕੋਲੇ, ਸੋਸ਼ਲ ਮੀਡੀਆ 'ਤੇ ਅਸੀਂ ਦੇਖ ਰਹੇ ਹਾਂ ਕਿ ਹੋਲੀ ਮਨਾਈ ਜਾਂਦੀ ਹੈ ਹਿੰਦੁਸਤਾਨ ਦੇ ਅੰਦਰ, ਉਹ ਕੋਈ ਚਿੱਕੜ ਸੁੱਟ ਰਿਹਾ, ਕੋਈ ਕਿਸੇ ਤਰ੍ਹਾਂ ਦਾ ਕੋਈ ਹੜਦੰਗ ਕਰ ਰਹੇ ਨੇ, ਉਹ ਉਹਦਾ ਮਕਸਦ ਜਿਹੜਾ ਵਾ ਇਨੋਸੈਂਸ ਕ੍ਰੀਏਟ ਕਰਦੇ ਆ। ਮੈਂ ਕਿਸੇ ਦੇ ਧਰਮ ਦੇ ਵਿੱਚ ਦਖਲ ਨਹੀਂ ਦਿੰਦਾ। ਗੁਰੂ ਸਾਹਿਬ ਨੇ ਸਾਨੂੰ ਸਾਡੀ ਜਿਹੜੀ ਅੰਦਰ ਦੀ ਸ਼ਕਤੀ ਸੀ ਉਹਨੂੰ ਹਥਿਆਰਾਂ ਨਾਲ ਜੋੜ ਕੇ ਸਾਨੂੰ ਜੰਗੀ ਜਿਹੜੇ ਜਿਵੇਂ ਕਹਿੰਦੇ ਨੇ ਕਰਤੱਵ ਦਿਖਾਉਣ ਲਈ ਦੋ ਟੀਮਾਂ ਬਣਾਉਂਦੇ ਸੀ। ਦੋ ਟੀਮਾਂ ਬਣਾ ਕੇ ਉਹਨਾਂ ਨੂੰ ਆਪਸ ਵਿੱਚ, ਜਿਵੇਂ ਆਪਾਂ ਹੁਣ ਦੇਖਦੇ ਹਾਂ ਸਾਡੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਚਰਨ ਗੰਗਾ ਦੇ ਵਿੱਚ ਇਹ ਸਾਰਾ ਕੁਝ ਕਰਦੀਆਂ। ਇਹ ਗੁਰੂ ਸਾਹਿਬ ਨੇ ਸਾਨੂੰ ਜਿੱਥੇ ਮਨੋਬਲ ਕਾਇਮ ਕਰਨ ਲਈ ਹਥਿਆਰ ਬਖਸ਼ਿਆ, ਉੱਥੇ ਸਾਨੂੰ ਇੱਥੇ ਜੰਗ ਕਹਿੰਦੇ ਹੁੰਦੇ ਆ ਲੜਨ ਦੀ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ। ਸੋ ਇਸੇ ਕਰਕੇ ਅੱਜ ਜਿਹੜੀ ਹੈ ਹੋਲੀ ਦੇ ਹੋਲੇ ਦੇ ਸਮੇਂ ਤੇ ਨਿਹੰਗ ਸਿੰਘ ਆਪਣੇ ਜੰਗੀ ਜਿਹੜੇ ਉਸ ਸਮੇਂ ਦੇ ਸਾਡੇ ਸ਼ਸਤਰ ਹੈ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਕਰਦੇ ਆ, ਜਿਹੜਾ ਤੁਹਾਡੇ ਆਪਣੇ ਆਪ 'ਚ ਤੁਹਾਡੇ ਮਨੋਬਲ ਨੂੰ ਤੁਹਾਨੂੰ ਮਜ਼ਬੂਤ ਕਰਦਾ। ਮਨੋਂ ਮਰੇ ਹੋਏ ਜ਼ਮੀਰ ਨੂੰ ਜਗਾਉਣ ਦੇ ਲਈ ਗੁਰੂ ਸਾਹਿਬ ਨੇ ਜਿੱਥੇ ਸਾਨੂੰ ਹੋਰ ਕੁਝ ਦਿੱਤਾ, ਉੱਥੇ ਇੱਕ ਸ਼ਕਤੀ ਦਿੱਤੀ, ਨਾਲ ਹਥਿਆਰ ਦਿੱਤਾ। ਪੰਜ ਕਕਾਰਾਂ ਦੇ ਵਿੱਚ ਇੱਕ ਹਥਿਆਰ ਇਸ ਕਰਕੇ ਆ ਕਿ ਹਥਿਆਰ ਜੋ ਤੁਹਾਡੇ ਕੋਲ ਹੋਊਗਾ ਤੁਹਾਡਾ ਮਨੋਬਲ ਮਜ਼ਬੂਤ ਹੋਏਗਾ। ਇਸੇ ਕਰਕੇ ਇਹ ਕਹਿੰਦੇ ਹੁੰਦੇ ਆ, ਚਿੜੀਓਂ ਸੇ ਮੈਂ ਬਾਜ ਤੁੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜਿਹੜੇ ਮੁਰਦਾ ਲੋਕ ਸੀ ਉਹਨਾਂ ਨੇ ਗੁਰੂ ਸਾਹਿਬ ਨੇ ਜਾਨ ਬਖਸ਼ੀ ਤੇ ਇਹ ਹਿੰਦੁਸਤਾਨ ਉਹਨਾਂ ਲੋਕਾਂ ਕਰਕੇ ਅੱਜ ਖੜਾ ਹੈ, ਚਾਹੇ ਆਜ਼ਾਦੀ ਵੇਲੇ ਸੀ ਤੇ ਚਾਹੇ ਅੱਜ ਦੇ ਬਾਰਡਰਾਂ ਵੇਲੇ ਸੀ। ਇਹ ਭੁਲੇਖਾ ਦਿੱਲੀ ਦੇ ਤਾਜਦਾਰਾਂ ਨੂੰ ਪੈ ਗਿਆ ਕਿ ਸ਼ਾਇਦ ਅਸੀਂ ਸਾਡੀ ਟਟੀਰੀ ਨੇ ਜਿਹੜਾ ਇਹ ਦੇਸ਼ ਥੰਮਿਆ ਹੋਇਆ, ਪਰ ਇਹ ਜਿਹੜਾ ਹੋਲਾ ਵਾ, ਇਹ ਹੋਲਾ ਉਸ ਰੰਗ ਦਾ ਪ੍ਰਤੀਕ ਆ ਜਿਸ ਰੰਗ ਨੇ ਇਸ ਹਿੰਦੁਸਤਾਨ ਨੂੰ ਗੁਲਾਮੀ ਦੀ ਜੰਜੀਰ ਨੂੰ ਤੋੜ ਕੇ ਆਜ਼ਾਦੀ ਦਵਾਈ ਹੈ ਤੇ ਅੱਜ ਤੱਕ ਆਜ਼ਾਦ ਆ।
ਬਾਬਾ ਜੀ, ਆਧੁਨਿਕਤਾ ਦੇ ਪਹੀਏ ਨੇ ਇਸ ਸਾਰੇ ਤਿਉਹਾਰ ਨੂੰ ਮਨਾਉਣ ਦੇ ਵਿੱਚ ਜਾਂ ਹੋਰ ਸਥਿਤੀਆਂ ਦੇ ਵਿੱਚ ਕੀ ਬਦਲਾਅ ਲਿਆਂਦਾ?
ਨਹੀਂ ਜੀ, ਬਦਲਾਅ ਤਾਂ ਸਾਡੇ ਕੋਲ ਇਹੀ ਆ ਕਿ ਜਿਹੜੇ ਸਾਡੇ ਕੋਲ ਆਉਣ ਜਾਣ ਦੇ ਸਾਧਨ ਵੱਧ ਗਏ, ਇਕੱਠ ਜਿਵੇਂ ਵੱਧ ਰਹੇ ਆ, ਫਿਰ ਸਾਨੂੰ ਉਹਨਾਂ ਲਈ ਓਨੇ ਪ੍ਰਬੰਧ ਕਰਨੇ ਪੈਂਦੇ ਆ। ਹੋਰ ਇਸ ਮਾਮਲੇ ਵਿੱਚ ਕੋਈ ਸਾਡੇ ਲਈ ਕੋਈ ਗਲਤ ਬਦਲਾਅ ਨਹੀਂ ਆਇਆ। ਜਿਹੜੀ ਤਕਨੀਕ ਆ ਨਵੀਂ, ਉਹ ਤਕਨੀਕ ਜਿਵੇਂ ਹੁਣ ਪਹਿਲਾਂ ਕਿਤੇ ਫੋਟੋ ਖਿੱਚਦੇ ਹੋਣੇ, ਹੁਣ ਤੁਹਾਡਾ ਵੀਡੀਓ ਕੈਮਰਾ ਚੱਲ ਰਿਹਾ ਤੇ ਇਹ ਵੀਡੀਓ ਕੈਮਰਾ ਦੁਨੀਆ ਦੇ ਕੋਨੇ-ਕੋਨੇ 'ਚ ਹੁਣੇ ਦੋ ਮਿੰਟ ਨੂੰ ਚੱਲ ਜਾਣਾ। ਇਹ ਇਹ ਜਿਹੜਾ ਜਿਹੜਾ ਬਦਲਾਅ ਆ, ਇਹ ਚੰਗਾ ਬਦਲਾਅ ਆ, ਲੋਕ ਵੱਧ ਤੋਂ ਵੱਧ ਜੁੜਦੇ ਆ। ਤੇ ਪਰ ਜਿਹੜੀ ਮੇਨ ਮਕਸਦ ਸੀਗਾ ਉਸ ਮਕਸਦ ਨੂੰ ਕਾਇਮ ਰੱਖਣ ਵਾਸਤੇ ਸ਼੍ਰੋਮਣੀ ਕਮੇਟੀ ਆਪਣੀ ਬਣਦਾ ਫਰਜ਼ ਅਦਾ ਕਰ ਰਹੀ ਹੈ।
ਇਸ ਵਾਰ ਕਿੰਨੀ ਕੁ ਸੰਗਤ ਆ ਗਈ ਹੈ ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਸਿੰਘ ਸਾਹਿਬ ਨੇ ਦਿੱਤਾ ਹੈ, ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਜਿੰਦਰ ਸਿੰਘ ਧਾਮੀ ਜੀ ਨੇ ਦਿੱਤਾ ਕਿ ਇਸ ਜਿਹੜਾ ਸਥਾਨ ਹੈ ਜਦੋਂ ਹੋਲਾ ਮਹੱਲਾ, ਇੱਥੇ ਕਿਸੇ ਤਰ੍ਹਾਂ ਦੀ ਆਪਾਂ ਕੋਈ ਹੁੜਦੁੰਗ ਨਹੀਂ ਕਰਨਾ, ਕਿਸੇ ਤਰ੍ਹਾਂ ਦੀ ਇੱਥੇ ਹੁੱਲੜਬਾਜ਼ੀ ਨਹੀਂ ਕਰਨੀ। ਜਦੋਂ ਵੀ ਆਉਣਾ ਤੁਸੀਂ ਇਹ ਸੋਚ ਕੇ ਆਉਣਾ ਕਿ ਅਸੀਂ ਗੁਰੂ ਸਾਹਿਬ ਦੀ ਉਸ ਧਰ ਵਰੋਸਾਈ ਧਰਤੀ ਖਾਲਸੇ ਦੀ ਜਨਮ ਭੂਮੀ ਤੇ ਜਾ ਰਹੇ ਹਾਂ। ਅਸੀਂ ਇਹ ਸੋਚ ਲੈ ਕੇ ਜਾਣੀ ਆ ਕਿ ਜੇ ਅਸੀਂ ਆਪਣੇ ਉਸ ਗੁਰੂ ਦੇ ਦਿੱਤੇ ਵਿਰਸੇ ਤੋਂ, ਗੁਰੂ ਦੇ ਦਿੱਤੇ ਸਿਧਾਂਤ ਤੋਂ ਅਸੀਂ ਜੇ ਪਛੜ ਗਏ ਹਾਂ, ਤਾਂ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਆਪਣੇ ਸਿਰਾਂ ਦੇ ਦਸਤਾਰਾਂ ਸਜਾਉਣ, ਸਿੱਖੀ ਸਰੂਪ ਵਿੱਚ ਆਉਣ, ਠੀਕ ਹੈ ਨਾ, ਆਪਣੇ ਕੌਮ ਤੁਹਾਡੇ ਅੰਦਰ ਕੌਮ ਪ੍ਰਸਤੀ ਪੈਦਾ ਹੋਵੇ। ਗੁਰੂ ਸਾਹਿਬ ਨੇ ਜਿਹੜੀ ਸਾਨੂੰ ਬਖਸ਼ੀ ਸੀ ਅੰਮ੍ਰਿਤ ਜਿਹੜਾ ਆਪਾਂ ਛਕੀਏ, ਸਮਾਜ ਦੇ ਅੰਦਰ ਇੱਕ ਬੁਰਾਈਆਂ ਨੇ, ਸਮਾਜ ਦੇ ਅੰਦਰ ਵਰਨ ਜਾਤ ਅਸੀਂ ਅੱਜ ਵੀ ਛੱਡ ਨਹੀਂ ਰਹੇ, ਉਹਨਾਂ ਨੂੰ ਅਸੀਂ ਖਤਮ ਕਰੀਏ। ਜੋ ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਅਸੀਂ ਆਈਏ, ਨਤਮਸਤਕ ਹੋਈਏ ਤੇ ਇੱਥੋਂ ਇਹ ਸੰਦੇਸ਼ ਜਿਹੜਾ ਲੈ ਕੇ ਜਾਈਏ।
ਧੰਨਵਾਦ ਸਰ।
ਸੋ ਇਹ ਸੀ ਸਰਦਾਰ ਗੁਰਚਰਨ ਸਿੰਘ ਗਰੇਵਾਲ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਜੋ ਜ਼ੁਲਮ ਦੇ ਵਿਰੁੱਧ ਲੜਨ ਦੀ ਗੁੜ੍ਹਤੀ ਦਿੱਤੀ ਸੀ, ਜੋ ਗਊ ਗਰੀਬ ਦੀ ਰੱਖਿਆ ਦੀ ਗੁੜ੍ਹਤੀ ਦਿੱਤੀ ਸੀ, ਖਾਲਸੇ ਨੇ ਅੱਜ ਵੀ ਉਸ ਰਵਾਇਤ ਨੂੰ ਉਸੇ ਤਰ੍ਹਾਂ ਅਪਣਾਇਆ ਹੋਇਆ ਹੈ, ਆਪਣੀ ਬੋਲੀ, ਬਾਣੀ ਤੇ ਮਰਿਆਦਾ ਨੂੰ ਕਾਇਮ ਰੱਖਿਆ ਹੋਇਆ ਹੈ। ਨੌਜਵਾਨ ਪੀੜ੍ਹੀ ਨੂੰ ਗੁਰੂ ਦੇ ਨਾਲ ਜੁੜਨ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਸੁਨੇਹਾ ਦਿੱਤਾ ਜਾ ਰਿਹਾ ਹੈ। ਲਾਲਤਾ ਪ੍ਰਸਾਦ ਦੇ ਨਾਲ ਮੈਂ PARAMJIT KAURSAINI, ABP Sanjha.